ਸਤਿ ਸ੍ਰੀ ਅਕਾਲ ਜੀ, welcome ਜੀ ਤੁਹਾਡਾ ਮੇਰੇ ਚੈਨਲ Libaas a Khass ਤੇ। ਅੱਜ ਆਪਾਂ ਬਹੁਤ ਜ਼ਿਆਦਾ ਪਿਆਰੇ ਸੂਟ ਰੈਡੀ ਕੀਤੇ ਆ। ਇਹ ਰੈਡੀ ਹੋ ਕੇ ਜਾ ਰਹੇ ਆ। ਸੇਮ ਸੇਮ ਸੂਟ ਬਣੇ ਆ ਦੋ ਫਰੈਂਡਸ ਦੇ। ਦੇਖੋ, ਬਹੁਤ ਪਿਆਰੇ ਵਰਕ ਨਾਲ ਰੈਡੀ ਕੀਤੇ ਆ। ਸਪਰਿੰਗ ਵਰਕ ਹੋਇਆ। ਵਰਕ ਦੀ ਫਿਨਿਸ਼ਿੰਗ ਬਹੁਤ ਹੀ ਜ਼ਿਆਦਾ ਨੀਟ ਐਂਡ ਕਲੀਨ ਹੈ, ਤੁਸੀਂ ਦੇਖ ਸਕਦੇ ਹੋ ਨੇੜੇ ਤੋਂ। ਫੋਰ ਸਾਈਡ ਆਪਾਂ ਫਿਨਿਸ਼ਿੰਗ ਲਈ ਲੇਸ ਦਿੱਤੀ ਹੈ। ਪੋਟਲੀ ਬਟਨ ਨਾਲ ਨੈਕ ਰੈਡੀ ਕੀਤਾ ਹੈ। ਸਟ੍ਰੇਟ ਬਾਟਮ ਦਿੱਤੀ ਆ ਦੋਨਾਂ ਨਾਲ ਸੇਮ। ਚਿਨੌਨ ਦਾ ਦੁਪੱਟਾ, ਫੋਰ ਸਾਈਡ ਆਪਾਂ ਇਹਦੇ ਵੀ ਲੇਸ ਦਿੱਤੀ ਆ। ਤੁਸੀਂ ਆਪਣੇ ਕਲਰ ਔਰ ਚੋਇਸ ਅਨੁਸਾਰ ਫੈਬਰਿਕ ਚੇਂਜ ਕਰ ਸਕਦੇ ਹੋ। ਇਹ ਨੈਚੁਰਲ ਕਰੇਪ ਦੇ ਉੱਪਰ ਬਣੇ ਹੋਏ ਆ। ਬਹੁਤ ਹੀ ਪਿਆਰੇ ਰੋਜ਼ ਵਰਕ ਹੋਏ ਆ। ਬਹੁਤ ਜ਼ਿਆਦਾ ਪਿਆਰੇ ਸੂਟ ਬਣੇ ਆ ਇਹ। ਅੱਗੇ ਆਪਣਾ ਰੋਇਲ ਬਲੂ ਸੂਟ ਹੈ, ਮੋਰਪੰਖੀ ਬਲੂ। ਔਰਗੰਡੀ ਦੇ ਵਿੱਚ ਸ਼ਰਟ ਹੈ ਇਹਦੀ, ਸ਼ੈਡੋ ਪ੍ਰਿੰਟ ਦੀ ਬਾਟਮ ਹੈ ਇਹਦੇ ਨਾਲ ਔਰ ਸ਼ਿਫੋਨ ਦਾ ਦੁਪੱਟਾ ਆਪਾਂ ਬਹੁਤ ਪਿਆਰਾ ਡਾਈ ਕੀਤਾ। ਬਹੁਤ ਪਿਆਰੇ ਪੱਟੀ ਦਾ ਡਿਜ਼ਾਈਨ ਦੇ ਕੇ ਆਪਾਂ ਇਹਨੂੰ ਪੈਚ ਦਾ ਰੈਡੀ ਕੀਤਾ। ਬਹੁਤ ਪਿਆਰਾ ਕਲਰ ਕੰਬੀਨੇਸ਼ਨ ਹੈ। ਨੈਕਸਟ ਸੂਟ ਆਪਣੇ ਕੋਲੇ ਕਾਟਨ ਤੇ ਬਣਿਆ। ਇਹਦਾ ਵੀ ਵੀ ਨੈਕ ਬਣਿਆ ਬਹੁਤ ਪਿਆਰਾ। ਇਹਦੇ ਵਿੱਚ ਸਾਡੇ ਕੋਲੇ, ਇਸ ਪ੍ਰਿੰਟ ਵਿੱਚ ਸਾਡੇ ਕੋਲ ਇੱਕ ਸੂਟ ਮਿਲ ਜੇਗਾ ਤੁਹਾਨੂੰ। ਉਹਨੂੰ ਤੁਸੀਂ ਅਨਸਟਿਚ ਵੀ ਲੈ ਸਕਦੇ ਹੋ, ਸਾਡੇ ਤੋਂ ਸਟਿਚ ਵੀ ਕਰਵਾ ਕੇ ਲੈ ਸਕਦੇ ਹੋ। ਇਹਦੇ ਉੱਪਰ ਵੀ ਆਪਾਂ ਪੈਚ ਔਰ ਲੇਸ ਦਾ ਡਿਜ਼ਾਈਨ ਦਿੱਤਾ ਹੈ। ਬਹੁਤ ਪਿਆਰਾ ਦੁਪੱਟਾ ਡਾਈ ਕੀਤਾ ਇਹਦੇ ਨਾਲ ਸੁਪਰ ਨੈਟ ਦਾ। ਫਾਈਨਲ ਲੁੱਕ ਦੇਖ ਸਕਦੇ ਹੋ ਤੁਸੀਂ ਸੂਟ ਦੀ। ਤੁਸੀਂ ਸੂਟ ਆਰਡਰ ਕਰਨ ਲਈ ਸਾਡੇ ਦਿੱਤੇ ਹੋਏ ਨੰਬਰ ਤੇ WhatsApp message ਕਰ ਸਕਦੇ ਹੋ, ਕਾਲ ਕਰ ਸਕਦੇ ਹੋ ਔਰ ਆਪਣੇ ਬਜਟ ਅਕੋਰਡਿੰਗ ਸਾਡੇ ਤੋਂ ਸੂਟ ਰੈਡੀ ਕਰਵਾ ਸਕਦੇ ਹੋ। ਇਹ ਆਪਣੇ ਬਰਬਰੀ ਦੇ ਹੈ ਸੂਟ, ਬਰਬਰੀ ਫੈਬਰਿਕ ਦੇ ਉੱਪਰ ਬਣੇ ਆ। ਇਹ ਵੀ ਦੋਵਾਂ ਸੇਮ ਸੂਟ ਬਣੇ ਆ। ਬਹੁਤ ਪਿਆਰੀ ਆਪਾਂ ਨੈਕ ਲਾਈਨ ਬਣਾਈ ਹੈ ਇਹਦੀ ਔਰ ਲੇਸ ਦਾ ਡਿਜ਼ਾਈਨ ਦੇ ਕੇ ਆਪਾਂ ਸਕੈਲਪਿੰਗ ਨਾਲ ਬਹੁਤ ਪਿਆਰਾ ਬਾਜੂ ਔਰ ਘੇਰੇ ਤੇ ਡਿਜ਼ਾਈਨ ਰੈਡੀ ਕੀਤਾ। ਇਹਦੇ ਨਾਲ ਫਰਸ਼ੀ ਸਲਵਾਰ ਬਣੀ ਹੋਈ ਆ ਔਰ ਦੁਪੱਟਾ ਵੀ ਬਰਬਰੀ ਦਾ। ਬਹੁਤ ਪਿਆਰਾ ਆਪਾਂ ਟਾਈ ਐਂਡ ਡਾਈ ਦੇ ਕੇ ਫੋਰ ਸਾਈਡ ਲੇਸ ਦਿੱਤੀ ਹੈ। ਇਹ ਵੀ ਸੇਮ ਸੂਟ ਬਣ ਕੇ ਜਾ ਰਹੇ ਆ। ਨੈਕਸਟ ਆਪਣੇ ਕੋਲੇ ਕ੍ਰਸ਼ ਕਾਟਨ ਦੇ ਉੱਪਰ ਬਣਿਆ ਸੂਟ ਦੇਖ ਸਕਦੇ ਹੋ। ਚੌਕ ਘੇਰਾ ਵਰਕ ਕੀਤਾ ਹੋਇਆ, ਬਾਜੂ ਤੇ ਮਿਰਰ ਵਰਕ ਕੀਤਾ ਹੋਇਆ ਔਰ ਇਹਦਾ ਨੈਕ ਵੀ ਬਣਿਆ ਹੋਇਆ। ਇਹ ਮਸਟਰਡ ਕਲਰ ਦੇ ਵਿੱਚ ਬਣਿਆ ਹੋਇਆ, ਕ੍ਰਸ਼ ਕਾਟਨ ਦੇ ਉੱਪਰ ਬਣਿਆ ਹੋਇਆ। ਬਹੁਤ ਹੀ ਪਿਆਰਾ ਇਹਦੀ ਲੇਸ ਦੇ ਡਿਜ਼ਾਈਨ ਨਾਲ ਬਾਟਮ ਰੈਡੀ ਕੀਤੀ ਆ ਔਰ ਦੁਪੱਟਾ ਟਾਈ ਐਂਡ ਡਾਈ ਦੇ ਕੇ ਫਿਨਿਸ਼ਿੰਗ ਨਾਲ ਲੇਸ ਦਿੱਤੀ ਹੈ। ਨੈਕਸਟ ਸੂਟ ਆਪਣੇ ਕੋਲੇ ਪਿਓਰ ਚੰਦੇਰੀ ਦੇ ਉੱਪਰ ਬਣਿਆ। ਇਹ ਪਿਓਰ ਚੰਦੇਰੀ ਫੈਬਰਿਕ ਦੇ ਉੱਪਰ ਬਣਿਆ, ਬਹੁਤ ਪਿਆਰਾ। ਇਹਦੇ ਉੱਪਰ ਸੈਲਫ ਵਰਕ ਕੀਤਾ ਹੋਇਆ, ਬਹੁਤ ਪਿਆਰਾ ਫਿਨਿਸ਼ਿੰਗ ਦੇ ਨਾਲ ਇਹਨੂੰ ਸਟਿਚ ਕੀਤਾ ਮਗਜੀ ਦੇ ਕੇ। ਇਹ ਵੀ ਦੋਨੋਂ ਸੂਟ ਸੇਮ ਰੈਡੀ ਹੋਏ ਆ। ਟਾਈ ਐਂਡ ਡਾਈ ਦੁਪੱਟੇ ਬਣੇ ਆ ਇਹਨਾਂ ਦੇ, ਪਲੇਨ ਪੈਂਟ ਬਣੀ ਆ। ਬਹੁਤ ਪਿਆਰੇ ਸੂਟ ਰੈਡੀ ਹੋਏ ਆ। ਤੁਸੀਂ ਹੋਰ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰੋ। ਇਹ ਆਪਣੇ ਕੋਲੇ ਕਾਟਨ ਦਾ ਸੂਟ ਬਣ ਕੇ ਜਾ ਰਿਹਾ। ਇਹ ਵੀ ਆਪਾਂ ਬਹੁਤ ਪਿਆਰਾ ਡਿਜ਼ਾਈਨ ਦਿੱਤਾ, ਬਹੁਤ ਪਿਆਰੀ ਔਰਗੰਜਾ ਦੀ ਲੈਸ ਦਿੱਤੀ ਆ ਔਰ ਇਹਦੇ ਉੱਪਰ ਵੀ ਨੈਕ ਦਿੱਤਾ, ਨੈਕ ਦੇ ਉੱਪਰ ਵੀ ਆਪਾਂ ਲੇਸ ਦਿੱਤੀ ਹੈ। ਕਾਟਨ ਦਾ ਦੁਪੱਟਾ ਇਹਦੇ ਨਾਲ। ਤੁਸੀਂ ਇੱਦਾਂ ਸੋਹਣੇ ਸੋਹਣੇ ਸੂਟ ਆਰਡਰ ਕਰਨ ਲਈ ਸਾਡੇ ਦਿੱਤੇ ਹੋਏ ਨੰਬਰ ਤੇ ਮੈਸੇਜ ਕਰ ਸਕਦੇ ਹੋ। Thank you.